ਸੰਗੀਤ ਸੰਸਥਾ ਦੁਆਬਾ ਬੰਗਾ ਵੱਲੋਂ ਛੋਟੇ ਸਬਜਾਦੇ ਅਤੇ ਮਾਤਾ ਗੁਜਰੀ ਜੀ ਦੀ ਯਾਦ ਵਿੱਚ ਲਗਾਇਆ ਦੁੱਧ ਦਾ ਲੰਗਰ ਗੜ ਸ਼ੰਕਰ ਬੰਗਾ ਚੌਂਕ ਵਿੱਚ ਸੰਗੀਤ ਸੰਸਥਾ ਦੇ ਕਲਾਕਾਰਾਂ, ਸੰਗੀਤਕਾਰਾਂ ਤੇ ਗੀਤਕਾਰਾਂ ਵੱਲੋਂ ਸ਼ਾਮ ਤੱਕ ਦੁੱਧ ਤੇ ਬਿਸਕੁਟ ਵੰਡਣ ਦੀ ਨਿਵਾਈ ਸੇਵਾ ਪੋ ਮਹੀਨੇ ਵਿੱਚ ਸ਼ਹੀਦ ਦੀਪ ਪੰਦਰ ਬਾੜੇ ਮੌਕੇ ਸਰਵੰਸਦਾਨੀ ਦੇ ਪਰਿਵਾਰ ਦੀ ਸ਼ਹਾਦਤ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਸ਼ਿਰਿਆਨੰਦਪੁਰ ਸਾਹਿਬ ਤੋਂ ਲੈ ਕੇ ਸਰਹਿੰਦ ਦੀਆਂ ਨੀਆਂ ਤੱਕ ਦੇ ਇਤਿਹਾਸ ਤੋਂ ਲੋਕਾਂ ਨੂੰ ਕਰਵਾਇਆ ਜਾਣੂ ਮੌਕੇ ਤੇ ਸੰਸਥਾ ਦੇ ਪ੍ਰਧਾਨ ਰਾਜ ਦਦਰਾਲ ਜਨਸ ਇਕਤਰ ਮੱਖਣ ਬਖਲੌਰ ਖਜ਼ਾਨਚੀ ਜਗਦੀਸ਼ ਝਾੜਲਾ ਵਾਇਸ ਪ੍ਰਧਾਨ ਬੀਜੇ ਗੁਣਾਚੜ ਇਕਤਰ ਹਰਦੀਪ ਦੀਪਾ ਬੀਤ ਇਕਤਰ ਦਵਿੰਦਰ ਰੂਹੀ ਮੁਖ ਸਲਾਹਕਾਰ ਗੀਤਕਾਰ ਦੀਪ ਆਲਾ ਚੋਰੀਆ ਨਿਰਮਾ ਨਿੰਮਾ ਲਕੀ ਹਿਆਲਾ राज मनराज राम मोजी परशोतम बंगड़ विशेष तौर पर पहुंचे बसपा आगू परवीन बंगा जयपाल सुंडा हरमेश विरदी रविंदर मैमी बंगा लखा भरों मजारा दविंदर बीसला मिशनरी गायक एस एस आजाद हरदेव चाहल सुदिंद्र थां कनेडा अमनप्रीत सिंह चीका जगदीप कौर कमलदीप कौर रीटा सिद्धू हरदीप बल महेश साजन सुरिंदर करम ਨਰੀਂਦਰ ਮਾਹੀ ਜਸਸੀ ਨਿਗਾ ਕ੍ਰਿਸ਼ਨ ਹਿਓ ਸੋਨੀਆ ਸਰੋਆ ਦਲਜੀਤ ਬਾਲੀ ਪਵਨਦੀ ਬੀਸਲਾ ਸਤਨਾਮ ਸੁਰਮਾ ਭਵਮਨ ਰਾਜ ਹਾਜ਼ਰ ਸਨ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਹਰਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਧੰਗੁਰਦੇਵ ਜੈ ਭੀਮ ਜੈ ਭਾਰਤ ਅੱਜ ਛੋਟੇ ਸਤਿਮਜਾਂ ਦੀ ਮਾਤਾ ਗੁਰਮੀਤ ਜੀ ਜੀਹਦੀ ਨੂੰ ਪ੍ਰਣਾਮ ਕਰਦੇ ਹੋਏ ਸੁਰ ਸਿੰਘ ਜੀ ਸੰਸਥਾ ਦੁਆਬਾ ਪੰਗਾ ਬਨੋ ਬਹੁਤ ਜਿੰਨੇ ਲੰਗਰ ਲਗਾਏ ਗਏ ਆ। ਇਹਨਾਂ ਲੰਗਰਾਂ ਦੇ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਬਣਦੇ ਆ ਮਿਸ਼ਨ ਜੀ ਐਸ ਐਸ ਅਜਾਦ ਸਾਹਿਬ ਜੀ ਸਾਡੇ ਭੈਣ ਜੀ ਜਗਦੀਸ਼ ਕੌਰ ਜੀ ਪ੍ਰਸਿੱਧ ਗਾਇਕ ਹਰਦੇਵ ਚਾਲ ਜੀ ਨਰਮਲ ਨਿਮਾ ਜੀ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆਂ। ਸੰਗਤਾਂ ਨੇ ਬਹੁਤ ਵਧੀਆ ਉਤਸ਼ਾਹ ਦਿਖਾਇਆ ਤੇ ਇਸ ਸਸਤਾ ਦੇ ਵਿੱਚ ਗਾਇਕ, ਗੀਤਕਾਰ, ਸੰਗੀਤਕਾਰ, ਪੱਤਰਕਾਰ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਲੰਗਰ ਲਗਾਏ ਆ ਐਸ ਐਸ ਅਜਾਦ ਸਾਹਿਬ ਦੋ ਸ਼ਬਦ ਇਸ ਮੌਕੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਪਾਰ ਜੈ ਗੁਰਦੇਵ ਜੀ ਤਾਨ ਜੈ ਬਹੁਤ ਹੀ ਸਰਦਾਰ ਗ੍ਰੋਹ ਮੇਰੇ ਛੋਟੇ ਵੀ ਨਗਰਾਲ ਸਾਹਿਬ ਸੰਸਥਾ ਦੇ ਪ੍ਰਧਾਨ ਔਰ ਦਰਜਾ ਬਾਰ ਸੰਸਥਾ ਦੇ ਸਾਰੇ ਹੀ ਅਹੁਦੇਦਾਰ ਸਹਿਬਾਨ ਔਰ ਮੇਰੇ ਮਿਸ਼ਨਰੀ ਸਾਥੀ ਕਲਾਕਾਰ ਸਾਰੇ ਹੀ ਮੇਰੀਆਂ ਭੈਣਾ ਇਤਿਹਾਸਕਾਰ ਲਿਖਦੇ ਆ ਵੀ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਨਹੀਂ ਰੱਖਦੀਆਂ ਉਹ ਕੌਮਾਂ ਜਿਹੜੀਆਂ ਆਪਣਾ ਇਤਿਹਾਸ ਉੱਤੇ ਜੀ ਨਹੀਂ ਸਕਦੀਆਂ ਪਰ ਉਹਨਾਂ ਤੋਂ ਮੋਨਾ ਜਿਹੜਾ ਵਰਤਮਾਨ ਆ ਉਹ ਕਦੇ ਵੀ ਜਿਹੜਾ ਉਹ ਗੌਰਵ ਮਹਿ ਨਹੀਂ ਹੁੰਦਾ ਲੇਕਿਨ ਇਤਿਹਾਸ ਜਿਹੜਾ ਆ ਇਤਿਹਾਸ ਖੜੀਦਾਰ ਖੜੀ ਜਿਹੜਾ ਆ ਇੱਕ ਪੀੜੀ ਤੋਂ ਦੂਸਰੀ ਪੀੜੀ ਤੱਕ ਜਾਂਦਾ ਹੈ ਔਰ ਇਤਿਹਾਸ ਨੂੰ ਦੂਸਰੀ ਪੀੜੀ ਤੱਕ ਅੱਗੇ ਲੈ ਕੇ ਜਾਣ ਦੇ ਲਈ ਕਲਾਕਾਰਾਂ ਔਰ ਸਾਹਿਤਕਾਰਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਚਾਹੇ ਕੋਈ ਸਮਾਜਿਕ ਬੰਦਾ ਇਸ ਰੋਲ ਨੂੰ ਸਮਝੇ ਜਾਂ ਨਾ ਸਮਝੇ ਮੈਂ ਸਮਝਦਾ ਕਿ ਕਲਾਕਾਰ ਔਰ ਸਾਹਿਤਕਾਰ ਜਿਹੜੇ ਆ ਇਹ ਇੱਕ ਇਤਿਹਾਸ ਨੂੰ ਇੱਕ ਬਹੁਤ ਵਧੀਆ ਗਤੀਵੀਂ ਦਿੰਦੇ ਆ ਔਰ ਅਗਲੇ ਪੀੜ੍ਹੀ ਤੱਕ ਵੀ ਤੋਰਦੇ ਆ ਔਰ ਸੰਸਥਾ ਨੇ ਜਿਹੜਾ ਛੋਟੇ ਸ਼ਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿਹੜਾ ਇਹ ਇੱਕ ਇਤਿਹਾਸਿਕ ਕਦਮ ਜਿਹੜਾ ਇੱਕ ਇਤਿਹਾਸ ਜਿੱਥੇ ਦੁੱਧ ਦੇ ਲੰਗਰ ਲਗਾਏ ਆ ਤੇ ਹਰ ਜਿਹੜਾ ਵਿਅਕਤੀ ਇਸ ਜਗ੍ਹਾ ਤੇ ਉੱਤੇ ਆਉਣ ਵਾਲਾ ਉਹ ਇਸ ਚੀਜ਼ ਦੇ ਮਹੱਤਵ ਨੂੰ ਜ਼ਰੂਰ ਜਾਣਦਾ ਜਦੋਂ ਇਹਦੇ ਪਿਛੋਕੜ ਦੇ ਵਿੱਚ ਜਾਊਗਾ ਤਾਂ ਉਹ ਸਾਡੇ ਇਤਿਹਾਸ ਔਰ ਵਿਰਸੇ ਦੇ ਨਾਲ ਜੁੜੂਗਾ ਔਰ ਜਿਹੜਾ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ ਜਦੋਂ ਪੰਜਾਬ ਕੇ ਪੂਰੀ ਦੁਨੀਆ ਦੇ ਵਿੱਚ ਨਸ਼ਿਆਂ ਦਾ ਬਹੁਤ ਵੱਡਾ ਦੌਰ ਵਗ ਰਿਹਾ ਔਰ ਜਵਾਨੀ ਜਿਹੜੀ ਆ ਉਹ ਖਤਮ ਹੋਣ ਦੇ ਕੰਗਾਰ ਤੇ ਆ ਔਰ ਅੱਜ ਦੇ ਇਦਾਂ ਦੇ ਸੰਦਰਭ ਦੇ ਵਿੱਚ ਇਸ ਸਮੇਂ ਦੇ ਵਿੱਚ ਇਦਾਂ ਦਾ ਉਪਰਾਲਾ ਜਿਹੜਾ ਕਲਾਕਾਰਾਂ ਦੀ ਤਰਫੋਂ ਸਮਝਣਾ ਆਪਣੇ ਜ਼ਿੰਮੇਵਾਰੀ ਦਾ ਅਹਿਸਾਸ ਕਰਕੇ ਜਦ ਕਿ ਅੱਜ ਕੱਲ ਅੱਜ ਦੇ ਕਲਾਕਾਰ ਜਿਆਦਾ ਤੌਰ ਦੇ ਉੱਤੇ ਜਿਹੜੇ ਆ ਕਮਰਸ਼ਲ ਤੌਰ ਦੇ ਵਿੱਚ ਜਿਹੜੇ ਜਿਆਦਾ ਗੁజర్ ਰਹੇ ਆ ਉਹ ਆਪਣੇ ਆਪ ਨੂੰ ਕਮਰਸ਼ੀਅਲ ਤੌਰ ਦੇ ਉੱਤੇ ਵੀ ਜਿਆਦਾ ਆਪਣੀਆਂ ਸੇਵਾਵਾਂ ਜਿਹੜੀਆਂ ਦੇ ਰਹੇ ਆ ਲੇਕਿਨ ਇਹ ਜਿੰਨੇ ਸਾਥੀ ਕਲਾਕਾਰ ਜਿਹੜੇ ਸੰਸਥਾ ਦੇ ਇਹ ਜਿਨ੍ਹਾਂ ਨੇ ਉਦਮ ਕਰਕੇ ਇਹ ਇੱਕ ਬਹੁਤ ਵਧੀਆ ਇੱਕ ਇਤਿਹਾਸ ਜਿਹੜਾ ਇਤਿਹਾਸ ਨੂੰ ਦੁਨੀਆ ਤੱਕ ਪਹੁੰਚਾਉਣ ਦਾ ਜਿਹੜਾ ਬਰਾਲਾ ਕੀਤਾ ਮੈਂ ਸੰਸਥਾ ਦੇ ਪ੍ਰਧਾਨ ਤੇ ਦਰਜਾવાર ਸਾਰੇ ਖੋਤੇਦਾਰ ਜਿਹੜੇ ਆ ਸੁਰ ਸੰਗੀਤ ਪੰਗਾ ਦੇ ਉਹਨਾਂ ਸਾਰਿਆਂ ਦਾ ਬਹਿ ਦਿਲੋਂ ਧੰਨਵਾਦ ਕਰਦਾ ਦੇ ਬਾਤ ਨੂੰ ਸਾਥੀ ਕਲਾਕਾਰਾਂ ਨੂੰ ਔਰ ਸਹਿਯੋਕਕਾਰਾਂ ਨੂੰ ਬੇਨਤੀ ਕਰਦਾ ਕਿ ਆਓ ਇਤਿਹਾਸ ਬਦਲੀਏ ਔਰ ਅੱਜ ਜਿਹੜਾ ਆ ਇਹ ਇਤਿਹਾਸ ਬਦਲ ਕੇ ਅੱਜ ਜਿਹੜੀ ਪੰਜਾਬੀ ਦੀ ਆਪਾਂ ਗੱਲ ਪੂਰੇ ਵਿਸ਼ਵ ਦੇ ਵਿੱਚ ਰੌਲਾ ਪਿਆ ਕਿ ਪੰਜਾਬੀਅਤ ਨੂੰ ਬਚਾਉਣਾ ਔਰ ਪੰਜਾਬੀਅਤ ਨੂੰ ਬਚਾਉਣ ਦੇ ਲਈ ਇੱਕ ਬਹੁਤ ਵਧੀਆ ਉਦਮ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੈ ਭੀਮ ਜੈ ਪਾਤ ਜੈ ਗੁਰਦੇਵ ਧੰਨ ਗੁਰਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ